ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਵੱਛੀ ਆ ਭਰਾ, ਪਹਿਲੇ ਸੂਈ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਗੋਰਾ ਸਿੰਘ ਜੀ।
ਪਿੰਡ?
ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ, ਦੱਸੋ ਗਾਂ ਦੀ ਜਾਣਕਾਰੀ ਆਪਣੀ ਦੀ।
ਗਾਂ ਪਹਿਲੇ ਸੂਏ ਸੂਈ ਵੀ ਹੈ ਜੀ।
ਹਾਂਜੀ।
ਤੀਜਾ ਚੌਥਾ ਦਿਨ ਆ ਸੂਈ ਨੂੰ, ਇਹਦੇ ਥੱਲੇ ਹੁਣ ਐ ਮੰਨ ਲਓ ਵੀ 7-8 ਕਿਲੋ ਦੁੱਧ ਤਿਆਰ ਆ।
ਠੀਕ ਹੈ, ਰੇਟ ਭਰਾ ਜਾਇਜ਼ ਆ?
ਰੇਟ ਇਹ ਤਾਂ 23,500 ਰੁਪਏ।
3.5।
ਧਾਰਾਂ ਆਪ ਵੀ ਮਾਰ ਦਿੰਦੇ ਆਪਾਂ ਵੀਡੀਓ 'ਚ ਇਹਦੀ।
ਠੀਕ ਹੈ।
ਠੰਡੀ ਬਹੁਤ ਆ ਲੈ, ਕੋਈ ਲੱਤ ਸੜ ਵਾਲੀ ਨਹੀਂ, ਚਾਹੇ ਇੱਧਰ ਦੀ ਬਹਿ ਜਾ ਚਾਹੇ ਇੱਧਰ ਦੀ ਬਹਿ ਜਾ, ਕੋਈ ਵਾਸਤਾ ਨਹੀਂ।
ਠੀਕ ਹੈ, ਲਓ ਭਰਾ। ਠੀਕ ਹੈ ਜੀ। ਠੀਕ ਹੈ ਜੀ। ਮਗਰ ਵੀ ਵੱਛੀ ਹੈ?
ਮਗਰ ਵੀ ਵੱਛੀ ਹੈ ਜੀ।
ਬਹੁਤ ਸੋਹਣੀ ਵੱਛੀ ਭਰਾ, ਦੇਖ ਸਕਦੇ ਹੋ।
ਹਾਂਜੀ,
ਠੀਕ ਹੈ, ਲਓ ਜੀ, ਥਣ ਤੁਸੀਂ ਦੇਖ ਸਕਦੇ ਹੋ, ਬਾਈ ਜਮਾ ਹੱਥ ਫੇਰੀ ਜਾਂਦਾ, ਬਹੁਤ ਠੰਡੀ ਸੀਲ ਲੈ ਬਾਈ ਕਹਿੰਦਾ ਧਾਰਾਂ ਵੀ ਮਾਰ ਦਨੇ।
ਠੰਡੀ ਬਹੁਤ। ਨਿਆਣਾ ਪਾਲਾ ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ, ਕੁਛ ਨਹੀਂ ਕਹਿੰਦੀ ਜੀ ਇਹ,
ਠੀਕ ਹੈ ਜੀ, ਠੀਕ ਹੈ ਜੀ, ਲਓ ਭਰਾ ਕਰ ਲਾ।
ਕੁਛ ਨਹੀਂ ਕਹਿੰਦੀ, ਆਪਾਂ ਨਿਆਣਾ ਵੀ ਪਾਲਾਂਗੇ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ।
ਚੱਲ ਇੱਧਰ ਨੂੰ ਹੋਇਆ।
ਲਓ ਜੀ, ਲਓ ਜੀ, ਮਾਰ ਦੋ ਧਾਰਾਂ। ਲਓ ਜੀ, ਚੈੱਕ ਕਰ ਸਕਦੇ ਭਰਾ। ਹਾਂਜੀ, ਦੂਜੇ ਦੀ ਮਾਰ ਦੋ, ਮਗਰ ਲੈਣੀ ਆ। ਠੀਕ ਹੈ ਜੀ। ਲਓ ਜੀ, ਰੇਟ ਭਰਾ ਬਿਲਕੁਲ ਜਾਇਜ਼ ਦੱਸਿਆ ਬਾਈ ਨੇ। ਠੀਕ ਹੈ ਭਰਾ, ਤੋਰ ਦੋ ਭਰਾ, ਨਾਲੇ ਮਾੜਾ ਜਿਹਾ ਉਹਨੂੰ ਗੇੜਾ ਦਵਾ ਦਿਓ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਨੈਣੇਵਾਲ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਬਾਕੀ ਨਾ ਗਰਮੀ ਮੰਨੇ, ਬਾਕੀ ਤਾਜੀ ਬੈੜ ਆਕੜਾ ਕੋਈ ਐ ਤੋਕੜਾਂ ਦਾ ਭਾਗ ਆ।
ਸਹੀ ਗੱਲ ਹੈ ਜੀ, ਸਹੀ ਗੱਲ। ਠੀਕ ਹੈ ਜੀ, ਠੀਕ। ਲਓ ਜੀ,
ਆ ਜਾ ਆ ਜਾ
ਲਿਓ ਭਰਾ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ,
ਆ ਜਾ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.